ਹਾਂਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। Welcome back our YouTube channel Dhanaula Couple Vlogs. ਤੇ ਆਪਾਂ ਡਿਊਟੀ ਆ ਗਈ ਸੀ ਜੀ। ਅੱਜ ਹੈਗਾ ਆਪਣੇ ਸਕੂਲਾਂ ਦੇ ਵਿੱਚ, ਸਕੂਲ ਦੇ ਵਿੱਚ sports sports day sports day celebrate ਕਰਨਾ ਤੇ ਬੱਚੇ ਵੱਖ-ਵੱਖ ਤਰ੍ਹਾਂ ਦੀਆਂ ਖੇਡਾਂ ਦੇ ਵਿੱਚ ਭਾਗ ਲੈਣਗੇ, ਪਾਰਟਿਸਿਪੇਟ ਕਰਨਗੇ। ਤੇ ਆਪਾਂ ਤੁਹਾਨੂੰ ਅੱਜ ਸਾਡੇ ਸਕੂਲ ਦੇ ਵਿੱਚ ਸਪੋਰਟਸ ਡੇ ਮਨਾਇਆ ਜਾ ਰਿਹਾ ਤੇ ਸਵੇਰੇ ਝੰਡਾ ਵੀ ਲਹਿਰਾਇਆ ਜਾਊਗਾ, ਉਹ ਵੀ ਤੁਹਾਨੂੰ ਦਿਖਾਵਾਂਗੇ, ਸਾਰੀਆਂ ਵੀਡੀਓਜ਼ ਅਟੈਚ ਕਰਾਂਗੇ। ਤੇ ਬੱਚਿਆਂ ਦੀਆਂ ਗੇਮਾਂ ਹੋਣਗੀਆਂ, ਟੀਚਰਸ ਵੀ ਗੇਮਾਂ ਕਰਨਗੇ, ਉਹਨਾਂ ਲਈ ਵੀ ਹੈਗੀਆਂ ਨੇ। ਤੁਸੀਂ ਜਰੂਰ ਸਾਰੇ ਜਣੇ ਧਨੌਲਾ ਕਪਲ ਬਲੌਗਸ ਨਾਲ ਬਣੇ ਰਿਹਾ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇੰਜੋਏ ਕਰਿਓ ਸਾਡੇ ਬੱਚਿਆਂ ਦੀਆਂ ਅੱਜ ਗੇਮਾਂ। ਪ੍ਰਾਈਜ਼ ਵਗੈਰਾ ਵੀ ਦਿੱਤੇ ਜਾਣਗੇ। ਸਾਰੀਆਂ ਗੇਮਾਂ ਦੇ ਤੁਹਾਨੂੰ ਸ਼ਾਰਟ ਐਡ ਕਰਾਂਗੇ, ਜਰੂਰ ਦੇਖਿਓ ਜੀ। ਤੇ ਸਾਡੇ ਸਕੂਲ ਦੇ ਵਿੱਚ ਮਨਾਇਆ ਜਾ ਰਿਹਾ ਸਪੋਰਟਸ ਡੇ। ਸਾਰੇ ਜਣੇ ਬਣੇ ਰਿਹਾ ਕਰੋ ਚੈਨਲ ਨਾਲ, ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਸ਼ੇਅਰ ਕਰ ਦਿਆ ਕਰੋ। ਚਲੋ ਤੁਹਾਨੂੰ ਹੁਣ ਦਿਖਾਵਾਂਗੇ ਆਪਾਂ ਗੇਮਾਂ ਬੱਚਿਆਂ ਦੀਆਂ, ਕਿਵੇਂ ਕਿਵੇਂ ਤਿਆਰੀਆਂ ਹੋ ਰਹੀਆਂ ਨੇ ਗਰਾਊਂਡ 'ਚ। ਚੱਲਦੇ ਹਾਂ ਤੁਹਾਨੂੰ ਲੈ ਕੇ, ਠੀਕ ਹੈ, ਬਣੇ ਰਹੋ।
ਗੇਮਜ਼ ਸ਼ੁਰੂ ਹੋਣ ਤੋਂ ਪਹਿਲਾਂ ਝੰਡਾ ਲਹਿਰਾਉਣ ਦੀ ਰਸਮ ਕੀਤੀ ਗਈ। ਉਸ ਤੋਂ ਬਾਅਦ ਗੇਮਜ਼ ਸਟਾਰਟ ਕੀਤੀਆਂ ਗਈਆਂ। ਲੌਂਗ ਜੰਪ ਗੇਮ ਕਰਵਾਈ ਜਾ ਰਹੀ ਆ। Gurpreet sir long jump game ਕਰਵਾ ਰਹੇ ਨੇ।
ਜੀ ਇੱਧਰ ਵੀ ਗੇਮਾਂ ਦੀ ਤਿਆਰੀ ਹੋਈ ਜਾਂਦੀ ਹੈ, ਤੁਹਾਨੂੰ ਦਿਖਾ ਕੇ ਲਿਆਉਣੇ ਆ ਚੱਲ ਕੇ। ਸਿੰਘ ਜੀ,
ਆਪਣਾ ਟੀਚਰਾਂ ਦਾ ਵੀ ਕਰਾਉਣਾ ਹੁਣ।
ਚਰਨਜੀਤ ਸਰ ਤੋਂ ਛਾਲਾਂ ਮਰਵਾਵਾਂਗੇ ਉਧਰ ਲੌਂਗ ਜੰਪ 'ਚ।
ਸ਼ਗਨਪ੍ਰੀਤ ਕੌਰ ਛੇ ਚਾਲੀ, ਗੁੱਡ ਥਰੋ। ਅਗਲਾ ਕੀ ਨਾਮ ਬੇਟਾ ਤੇਰਾ?
ਆਪਾਂ ਰੇਸ ਲਾਉਣੇ ਆ।
ਰੇਸ ਲਾ ਲੈਂਦੇ ਜੀ।
ਆ ਦੋ ਹੈ ਨਹੀਂ ਗੀਆਂ, ਖੁਸ਼ ਖੁਸ਼ਨੂਰ ਕੌਰ ਤੇ ਕੋਮਲਪ੍ਰੀਤ ਕੌਰ।
ਆਰਤੀ ਪੂਜਾ।
ਉਹਨੂੰ ਥਾਂ ਤੋਂ ਗਿਆ ਜੀ ਬੱਚੇ ਪਰੋਂ।
Good throw.
ਪੰਜ ਅੱਸੀ।
ਠੀਕ ਹੈ, ਇਹ ਫੁੱਟ ਜੂ, ਜ਼ੋਰ ਮਾਰ ਭਗਾ ਕੇ ਇਹਨੂੰ।
ਹੈਲੋ।
ਘੱਟ।
ਚਲੋ ਮੈਂ ਤਾਂ ਗੇੜਾ ਮਾਰ ਕੇ ਆਉਣੀ ਉਧਰ।
ਚੱਲ ਆਪਣੀ ਕੁੜੀ ਆ ਗਈ। ਸੈਕਿੰਡ ਤਾਂ ਆ ਗਈ।
ਮਟਕਾ ਰੇਸ ਆ, ਤੂੰ ਲੱਗੀ ਹੋਈ ਆ ਰੇਖਾ? ਤੂੰ ਤਾਂ ਹਾਰੇਂਗੀ। ਹਾਂ, ਜਵਾਕਾਂ ਨੇ ਗਾ ਹੀ ਪਾਇਆ ਹੋਇਆ, ਮੈਨੂੰ ਤਾਂ ਕੁਛ ਨਹੀਂ ਲੱਗ ਰਿਹਾ ਕੋਈ। ਆ ਕੀ ਕਰ ਰਹੀਆਂ ਨੇ ਹੁਣ? ਇੰਨੂ ਬਣਾਏ ਜਾ ਰਹੇ ਨੇ, ਇੰਨੂ ਹੀ ਕਹਿੰਦੇ ਹੁੰਦੇ ਨੇ ਨਾ। ਹਾਂ, ਇਹ ਵੀ ਇੱਧਰ ਵੀ ਇੰਨੂ ਬਣਦੇ ਨੇ। ਚਲੋ, ਮੈਂ ਤਾਂ ਵੀਡੀਓ ਲੈਣੀ ਸੀ, ਤੂੰ ਤਾਂ ਖੜੀ ਗਈਆਂ। ਤੂੰ ਕਿਉਂ ਛਿੱਤਰ ਖਾਣੇ ਨੇ? ਮਾਹੌਲ ਦੇਖੋ ਸਾਡੇ ਸਕੂਲ ਦਾ। ਆਹ ਹਰਬੰਸ ਫਿਰਦੀ ਆ, ਰੌਲਾ ਪਾਉਂਦੀ। ਇੱਧਰ ਵੀ ਸਾਰੇ ਪਾਸੇ, ਇੱਧਰ ਮਟਕਾ ਰੇਸ ਦੀ ਤਿਆਰੀ। ਧੁੱਪ ਬਹੁਤ ਲੱਗੀ ਜਾਂਦੀ ਆ। ਲਓ ਜੀ, ਮਟਕਾ ਰੇਸ ਦੀ ਵੀਡੀਓ ਦਿਖਾਵਾਂਗੇ ਤੁਹਾਨੂੰ ਹੁਣ ਆਪਾਂ। ਇੱਕ ਬੱਚੇ ਨੇ ਤਾਂ ਘੜਾ ਭੰਨਤਾ। ਆ ਜਾ ਰਹੇ ਨੇ ਬੱਚੇ, ਪੋਜੀਸ਼ਨ ਲੈਣ ਵਾਸਤੇ ਪਹੁੰਚ ਗਏ। ਉਹ ਤੇਰੀ! ਹੁਣ ਵੀਡੀਓ ਲਵਾਂਗੇ ਬੈਕ ਸਾਈਡ ਤੋਂ ਆਪਾਂ ਇਹਨਾਂ ਦੀ। ਆਊਟ ਮਨ। ਹੁਣ ਆਪਣੀ ਚਮਚਾ ਨਿੰਬੂ ਚਮਚਾ ਗੇਮ ਸ਼ੁਰੂ ਹੋਣ ਲੱਗੀ ਆ, ਇਹ ਵੀ ਦਿਖਾਵਾਂਗੇ ਤੁਹਾਨੂੰ ਕਿਹੜੇ ਬੱਚੇ ਵਿਨਰ ਆਉਂਦੇ ਆ।
ਕੋਈ ਵੀ ਨਹੀਂ ਪਹੁੰਚੇ ਸੀ ਸਪੂਨ ਰੇਸ ਦੇ ਲਈ।
ਸਪੂਨ ਰੇਸ, ਚਮਚਾ ਨਿੰਬੂ ਰੇਸ। ਮੈਂ ਨਿੰਬੂ ਵੀ ਇੱਕੋ ਜਿਹੇ ਦਿੱਤੇ ਜਾਣ, ਇੱਕੋ ਜਿਹੇ ਨਿੰਬੂ। ਚਮਚਾ ਬਈ, ਚਮਚਾ ਹਿਸਾਬ ਨਾਲ ਦਿੱਤਾ ਜਾਏ, ਨਿੰਬੂ ਵੀ ਇੱਕੋ ਜਿਹੇ ਦਿੱਤੇ ਜਾਣ। ਚਮਚਾਗਿਰੀ ਨਾ ਕੀਤੀ ਜਾਵੇ।
ਨਵੇਂ ਚਮਚੇ ਮੰਗਾ।
ਚਮਚਾ ਨਿੰਬੂ ਦਿਖਾ ਪੁੱਤ ਮੈਨੂੰ ਚਮਚਾ। ਹਾਂ, ਚਲੋ ਕੇਰਾ।
ਗੇਮ ਦੇ ਲਈ ਕਿਸੇ ਵੀ ਬੱਚੇ ਦਾ ਨਾਮ ਨਹੀਂ ਗਿਆ। ਇੰਚਾਰਜ ਜਾ ਕੇ ਨਾਮ ਲਿਖਾਣਗੇ ਰਿਤੂ ਸਿੰਗਲਾ ਮੈਮ ਕੋਲੇ ਸੈਕਿੰਡ ਹਾਊਸ ਦੇ ਬੱਚੇ।
ਹਾਂਜੀ, ਜਿੱਥੇ ਰੇਸ ਖਤਮ ਹੁੰਦੀ ਆ, ਉੱਥੇ ਹੀ ਇੱਕ ਹਾਊਸ ਦਾ ਆਪਣਾ ਆਪਣਾ ਟੀਚਰ ਖੜੋ, ਤਾਂ ਕਿ ਕੋਈ ਕਨਫਿਊਜ਼ਨ ਨਾ ਹੋਵੇ। ਜਿੱਥੇ ਰੇਸ ਖਤਮ ਹੁੰਦੀ ਆ, ਚਾਰਾਂ ਹਾਊਸ ਦੇ ਟੀਚਰਸ ਆਪਣੇ ਆਪਣੇ ਹਾਊਸ ਦੇ ਬੱਚਿਆਂ ਦੇ ਅੱਗੇ ਖੜੋ ਪਲੀਜ਼।
ਜੀ ਹੁਣ ਆਪਣੀ ਰੇਸ ਸਟਾਰਟ ਹੋਣ ਲੱਗੀ ਹੈ, ਇੱਕ ਟੰਗੀ ਰੇਸ, ਇੱਕ ਟੰਗੀ ਰੇਸ ਸਟਾਰਟ ਹੋਣ ਲੱਗੀ ਹੈ ਜੀ। ਆਹ ਖੜੇ ਨੇ ਬੱਚੇ। ਸ਼ਾਬਾਸ਼। ਮਨੀਸ਼ਾ ਸਾਈਡ ਹੋ ਜਾਓ, ਸਾਈਡ ਮਨੀਸ਼ਾ ਸਾਈਡ। ਲਓ ਜੀ, ਪਲੱਸ ਵਨ ਪਲੱਸ ਟੂ। ਉਹ ਕਿਧਰ ਲੰਘ ਗਈ? ਇੱਕ ਇੱਕ ਹੋਰ ਪਾਸੇ ਵੜ ਗਈ ਸੀ। ਉਹ ਤਾਂ ਆ ਗਈਆਂ ਫਸਟ।
ਆ ਫਸਟ ਆ, ਇਹ ਸੈਕਿੰਡ ਆ, ਥਰਡ। Very good.
ਸਰੋ ਸਰੋਜ ਮੈਡਮ ਦੇਖੋ, ਸਰੋਜ ਮੈਡਮ ਦੇਖਿਓ, ਹਾਂ, ਸਰੋਜ ਮੈਡਮ ਦੇਖਿਓ। ਲਓ ਜੀ, ਅਗਲੀ ਰੇਸ। ਵੈਰ ਕਿੰਨਾ ਖੁਸ਼ ਆ ਮੈਡਮ ਦੀ ਗੋਦੀ 'ਚ ਬੈਠ ਕੇ। ਦੇਖੋ ਕਿਵੇਂ ਨਿਰਵੈਰ, ਕਿਵੇਂ ਕਰਦਾ ਸੀ ਕਰੀ ਮਨੀਸ਼ਾ। ਪੂਰਾ ਖੁਸ਼ ਹੋਇਆ ਹੋਇਆ। ਹੂੰ
ਮਨੀਸ਼ਾ ਨਾਲ ਖੁਸ਼ ਹੁੰਦੀ ਹੈ, ਮਨੀਸ਼ਾ ਨਾਲ ਖੁਸ਼ ਹੁੰਦਾ ਪੂਰਾ।
ਤੇ ਹੋ ਜਾ। ਲਓ ਜੀ, ਬੋਰੀ ਰੇਸ ਸਟਾਰਟ ਹੋਣ ਲੱਗੀ ਆ। ਬੋਰੀ ਰੇਸ ਸਟਾਰਟ ਹੋ ਗਈ। ਆਏ ਹਾਏ, ਉਹ ਵਿਚਾਲੇ ਕਿੰਨੀ ਘੈਂਟ ਲੱਗਦੀ ਆ। ਹਾਏ, ਵਿਚਾਲੇ ਕਿੰਨੀ ਘੈਂਟ ਲੱਗਦੀ ਆ ਕੁਲਵਿੰਦਰ।
ਮਨੀਸ਼ਾ ਸਾਈਡ।
ਜਸਮੀਨ ਕੌਰ, ਇਹ ਚਾਰ ਬੱਚੇ ਆ।
ਰਿਲੇ ਰੇਸ ਲਈ ਸਿਲੈਕਸ਼ਨ ਹੋ ਰਹੀ ਆ।
ਤੁਹਾਡਾ ਹਾਊਸ ਕਿਹੜਾ ਪੁੱਤ? ਹਾਊਸ ਦਾ ਨਾਮ ਕੀ ਆ? ਹੈ ਚਾਰਾਂ ਦਾ ਰੋਜ਼ੀ ਨਾਇਡੂ ਆ।
ਹੌਲੀ ਹੌਲੀ ਡਿੱਗਣਾ ਚਾਹੀਦਾ, ਥੱਕ ਗਈ ਜਮਾ। ਆ ਉਹੀ ਕਹਿ ਦਿੰਦੇ ਨੇ ਸਰ ਆ ਗਈ ਜੀ, ਆ ਗਈ, ਕੋਈ ਆਈ ਹੋਈ। ਰੱਸਾ ਕੱਸੀ ਦੀ ਗੇਮ ਸਟਾਰਟ ਹੋ ਗਈ। ਜ਼ੋਰ ਲੱਗਿਆ ਪਿਆ ਸਾਰਿਆਂ ਦਾ ਪੂਰਾ ਫੁੱਲ ਬਟਾ ਫੁੱਲ। ਜ਼ੋਰ ਨਾਲ, ਜ਼ੋਰ ਨਾਲ, ਲੈ ਜਾ, ਲੈ ਜਾ, ਪਹਿਲਾਂ ਜਿੱਤੀ ਜਾਂਦੇ ਨੇ। ਖਿੱਚ ਲਾ, ਖਿੱਚ ਲਾ। ਚਰਨਜੀਤ ਸਰ ਦੇਖਿਓ, ਚਰਨਜੀਤ ਸਰ ਦਾ ਜ਼ੋਰ ਲੱਗਿਆ ਹੋਇਆ ਨੇ। ਮਨੀਸ਼ਾ।
Interesting game, interesting game, full interesting game.
ਆ ਬੱਚਿਆਂ ਨੂੰ ਪਿੱਛੇ ਕਰੋ ਜੀ, ਪਿੱਛੇ ਕਰੋ ਇਹਨਾਂ ਨੂੰ।
ਆਪਾਂ ਸਾਰਿਆਂ ਨੂੰ ਕਵਰ ਕਰਾਂਗੇ। ਦਿਖਾਉਣੇ ਤੁਹਾਨੂੰ ਮਾਸਟਰ ਤੇ ਮੈਡਮਾਂ ਦਾ ਜ਼ੋਰ ਵੱਧ ਲੱਗਦਾ ਜਦੋਂ ਜਿਤਾਉਣਗੇ ਗੇਮ। ਕੁਲਜਿੰਦਰ ਮੈਡਮ, ਜਗਸੀਰ ਸਰ। ਚਲੋ ਚਲੋ ਚਲੋ, ਖਿੱਚ ਲਓ, ਖਿੱਚ ਲਓ। ਉਧਰ ਚਰਨਜੀਤ ਸਰ ਦਾ ਜ਼ੋਰ ਦੇਖੋ ਕਿੰਨਾ ਲੱਗਿਆ ਹੋਇਆ, ਚਰਨਜੀਤ ਸਰ ਦਾ ਜ਼ੋਰ। ਜ਼ੋਰ ਨਾਲ, ਜ਼ੋਰ ਨਾਲ, ਜ਼ੋਰ ਨਾਲ। ਨੈਗੇਟਿਵ ਪੁਆਇੰਟ ਦੇਈ ਜਾਂਦੇ ਉਹਨਾਂ ਨੂੰ, ਨੈਗੇਟਿਵ ਪੁਆਇੰਟ ਆ, ਖਿੱਚ ਲਓ। ਸਰਾਂ ਦੀ ਖੁਸ਼ੀ ਦੇਖੋ।
ਜ਼ੂਮ ਨਹੀਂ ਕਰਨਾ।
ਗੁਰਬਖਸ਼ ਸਰ ਦੇਖਿਓ, ਗੁਰਬਖਸ਼ ਸਰ, ਗੁਰਬਖਸ਼ ਸਰ ਨੂੰ ਦੇਖਿਓ। ਜੀ, ਗੇਮਾਂ ਆਪਣੀਆਂ ਹੋ ਗਈਆਂ ਸੀਗੀਆਂ ਤੇ ਬੱਚਿਆਂ ਨੂੰ ਰਿਫਰੈਸ਼ਮੈਂਟ ਦਿੱਤੀ ਜਾ ਰਹੀ ਹੈ। ਆਪਾਂ ਵੀ ਖਾਣਾ ਵਗੈਰਾ ਖਾ ਲਿਆ। ਬਹੁਤ ਵਧੀਆ ਰਿਹਾ ਗੇਮਾਂ, ਬਹੁਤ ਵਧੀਆ ਹੋਇਆ ਸਾਰਾ ਕੁਝ। ਤੇ ਹੁਣ ਹੋਵੇਗਾ ਆਪਣਾ ਪ੍ਰਾਈਜ਼ ਡਿਸਟ੍ਰੀਬਿਊਸ਼ਨ, ਇਨਾਮ ਵੰਡੇ ਜਾਣਗੇ। ਜਿਹੜੇ ਜੇਤੂ ਟੀਮਾਂ ਨੇ, ਜੇਤੂ ਹਾਊਸ ਨੇ, ਉਹਨਾਂ ਨੂੰ ਇਨਾਮ ਦਿੱਤੇ ਜਾਣਗੇ। ਬਣੇ ਰਹੋ ਧਨੌਲਾ ਕਪਲ ਬਲੌਗਸ ਨਾਲ ਤੇ ਇੰਜੋਏ ਕਰਿਓ ਇਨਾਮ ਵੰਡ ਸਮਾਰੋਹ ਫੋਰ ਜਿਹੜੇ ਸਾਡੇ ਜੇਤੂ ਪਲੇਅਰ ਨੇ, ਜੇਤੂ ਹਾਊਸ ਨੇ, ਉਹਨਾਂ ਲਈ। ਠੀਕ ਹੈ ਜੀ।
ਬੱਚਿਆਂ ਨੂੰ ਰਿਫਰੈਸ਼ਮੈਂਟ ਦਿੱਤੀ ਜਾ ਰਹੀ ਆ। ਗੇਮਸ ਤੋਂ ਬਾਅਦ ਬੱਚਿਆਂ ਦੇ ਲਈ ਬਨਾਨਾਜ਼ ਮੰਗਵਾਏ ਗਏ। ਸਾਰੇ ਬੱਚਿਆਂ ਨੂੰ ਬਨਾਨਾਜ਼ ਡਿਸਟ੍ਰੀਬਿਊਟ ਕੀਤੇ ਗਏ। ਉਸ ਤੋਂ ਬਾਅਦ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋਵੇਗੀ।
ਇਨਾਮ ਵੰਡ ਸਮਾਰੋਹ।
ਇਸ ਤੋਂ ਬਾਅਦ ਰੀਨਾ ਗ੍ਰੇਡ ਛੇਵੀਂ ਤੋਂ ਅੱਠਵੀਂ, ਇਸ਼ਿਕਾ ਤੇ ਮੇਘਾ, ਮਦਰ ਟਰੇਸਾ ਹਾਊਸ, ਦੋਨੋਂ ਬੱਚੇ ਆ ਜਾਓ। ਨੌਰੀਨ ਕੌਰ, ਮਦਰ ਟਰੇਸਾ ਹਾਊਸ ਥਰਡ। ਇਹ ਬੱਚੇ ਪਹੁੰਚੇ ਸਾਡੇ ਕੋਲੇ।
ਔਰ ਇਨਾਮ ਵੰਡ ਸਮਾਰੋਹ।
ਆਪ ਤੋਂ ਬੱਚਿਆਂ ਦੇ ਨਾਮ।
ਲਓ ਜੀ, ਖੇਡਾਂ ਹੋ ਗਈਆਂ ਸੀ, ਇਨਾਮ ਵੰਡ ਸਮਾਰੋਹ ਹੋ ਗਿਆ ਤੇ ਆਪਾਂ ਇੱਥੇ ਕਰਦੇ ਹਾਂ ਆਪਣੇ ਇਸ ਬਲੌਗ the and. ਤੁਹਾਨੂੰ ਮਿਲਾਂਗੇ ਆਪਾਂ ਆਪਣੀ ਨਵੀਂ ਵੀਡੀਓ, ਨਵੇਂ ਬਲੌਗ ਨਾਲ। ਬਣੇ ਰਿਹਾ ਕਰੋ ਧਨੌਲਾ ਕਪਲ ਬਲੌਗ ਨਾਲ ਕੰਟੀਨਿਊ। ਮਿਲਦੇ ਹਾਂ ਇੱਕ ਨਵੀਂ ਵੀਡੀਓ, ਇੱਕ ਨਵੇਂ ਬਲੌਗ ਨਾਲ।